ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ five river news channel ਤੇ ਸਵਾਗਤ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਾਰਿਸ਼ ਦੀਆਂ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਫ਼ ਦਿਖਾਈ ਦੇ ਰਹੀ ਹੈ ਤੇਜ਼ ਮੂਸਾਧਾਰ ਬਾਰਿਸ਼, ਹਲਕੀ ਜਿਹੀ ਹਵਾ ਵੀ ਚੱਲਦੀ ਹੋਈ। ਸੋ ਤਸਵੀਰਾਂ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇਜ਼ ਬਾਰਿਸ਼ ਦੇਖ ਸਕਦੇ ਹੋ ਕਿਸ ਤਰ੍ਹਾਂ ਤੇਜ਼ ਬਾਰਿਸ਼ ਲਗਾਤਾਰ ਜਾਰੀ। ਤਕਰੀਬਨ ਪਿਛਲੇ ਅੱਧੇ ਪੌਣੇ ਘੰਟੇ ਤੋਂ 12:55 ਤੇ ਜਿਹੜੀ ਬਾਰਿਸ਼ ਸ਼ੁਰੂ ਹੁੰਦੀ ਏ, ਤਕਰੀਬਨ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਸੋ ਲਗਾਤਾਰ ਬਾਰਿਸ਼ ਤੇਜ਼ ਜਾਰੀ ਹੈ। ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ, ਕਿਸ ਇਲਾਕੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਹੈ ਜ਼ਰੂਰ ਅਪਡੇਸ਼ਨ ਦੇਣਾ, ਜ਼ਰੂਰ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਬਿਆਨ ਕਰਨਾ। ਸੋ ਤਸਵੀਰਾਂ ਤੁਹਾਡੇ ਨਾਲ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂਵਾਲਾ, ਪਿੰਡ ਫੱਤੇਵਾਲਾ, ਜੋ ਹੜ੍ਹ ਪੀੜਤ ਇਲਾਕਾ ਹੈ। ਹੜ੍ਹ ਪੀੜਤ ਇਲਾਕੇ ਤੋਂ ਜਿਹੜੀਆਂ ਤਸਵੀਰਾਂ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਜ਼ੂਮਿੰਗ ਕਰਕੇ ਦਿਖਾਉਣੇ ਆ। ਕਾਫੀ ਤੇਜ਼ ਦੂਸਰੀ ਸਾਈਡ ਜਿਹੜੀ ਬਾਰਿਸ਼ ਹੋ ਰਹੀ, ਤੁਸੀਂ ਦੇਖ ਸਕਦੇ ਹੋ ਕਿ ਵਾਈਟਨੈਸ ਦਿਖਾਈ ਦੇ ਰਹੀ ਹੈ, ਬਾਰਿਸ਼ ਹੀ ਬਾਰਿਸ਼ ਦਿਖਾਈ ਦੇ ਰਹੀ ਹੈ। ਪਿੰਡ ਦਾ ਸੀਨ ਵੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਪਿੰਡ ਦਾ ਤੇਜ਼ ਮੂਸਾਧਾਰ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਅੱਜ 19 ਅਗਸਤ ਹੋ ਚੁੱਕੀ ਹੈ ਤੇ ਸਮਾਂ 1:26 ਦਾ ਜਿਹੜਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਜ਼ ਬਾਰਿਸ਼, ਬੂੰਦਾਂ ਕਾਫੀ ਤੇਜ਼। ਸੋ ਤਸਵੀਰਾਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿੰਨੀ ਤੇਜ਼ ਬਾਰਿਸ਼, ਹਲਕੀ ਜਿਹੀ ਹਵਾ ਚੱਲਦੀ ਹੋਈ। ਸੋ ਤਸਵੀਰਾਂ ਦੇ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਬਾਰਿਸ਼ ਦਾ ਮਾਹੌਲ।
ਅੱਜ ਦਿਨ ਸੋਮਵਾਰ ਤੇ 19 ਅਗਸਤ ਤੇ ਬਾਰਿਸ਼ ਲਗਾਤਾਰ ਜਾਰੀ। ਸਾਉਣ ਮਹੀਨਾ ਬੇਸ਼ੱਕ ਬੀਤ ਚੁੱਕਿਆ ਹੈ, ਸਾਉਣ ਮਹੀਨੇ ਦੇ ਵਿੱਚ ਬਾਰਿਸ਼ ਬੇਸ਼ੱਕ ਘੱਟ ਸੀ, ਪਰ ਜਦੋਂ ਵੀ ਸਾਉਣ ਮਹੀਨਾ ਟਲਦਾ ਹੈ ਤਾਂ ਬਾਰਿਸ਼ ਦਸਤਕ ਦਿੰਦੀ ਹੈ। ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤੇਜ਼ ਹਲਕੀ ਜਿਹੀ ਹਵਾ ਵੀ ਚੱਲਦੀ ਹੋਈ। ਸੋ ਤਸਵੀਰਾਂ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇਜ਼ ਬਾਰਿਸ਼ ਦੇਖ ਸਕਦੇ ਹੋ ਕਿਸ ਤਰ੍ਹਾਂ ਤੇਜ਼ ਬਾਰਿਸ਼ ਲਗਾਤਾਰ ਜਾਰੀ। ਤਕਰੀਬਨ ਪਿਛਲੇ ਅੱਧੇ ਪੌਣੇ ਘੰਟੇ ਤੋਂ 12:55 ਤੇ ਜਿਹੜੀ ਬਾਰਿਸ਼ ਸ਼ੁਰੂ ਹੁੰਦੀ ਏ, ਤਕਰੀਬਨ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਸੋ ਲਗਾਤਾਰ ਬਾਰਿਸ਼ ਤੇਜ਼ ਜਾਰੀ ਹੈ। ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ, ਕਿਸ ਇਲਾਕੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਹੈ ਜ਼ਰੂਰ ਅਪਡੇਸ਼ਨ ਦੇਣਾ, ਜ਼ਰੂਰ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਬਿਆਨ ਕਰਨਾ। ਸੋ ਤਸਵੀਰਾਂ ਤੁਹਾਡੇ ਨਾਲ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂਵਾਲਾ, ਪਿੰਡ ਫੱਤੇ ਵਾਲਾ, ਜੋ ਹੜ੍ਹ ਪੀੜਤ ਇਲਾਕਾ ਹੈ। ਹੜ੍ਹ ਪੀੜਤ ਇਲਾਕੇ ਤੋਂ ਜਿਹੜੀਆਂ ਤਸਵੀਰਾਂ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਜ਼ੂਮਿੰਗ ਕਰਕੇ ਦਿਖਾਉਣੇ ਆ। ਕਾਫੀ ਤੇਜ਼ ਦੂਸਰੀ ਸਾਈਡ ਜਿਹੜੀ ਬਾਰਿਸ਼ ਹੋ ਰਹੀ, ਤੁਸੀਂ ਦੇਖ ਸਕਦੇ ਹੋ ਕਿ ਵਾਈਟਨੈਸ ਦਿਖਾਈ ਦੇ ਰਹੀ ਹੈ, ਬਾਰਿਸ਼ ਹੀ ਬਾਰਿਸ਼ ਦਿਖਾਈ ਦੇ ਰਹੀ ਹੈ। ਪਿੰਡ ਦਾ ਸੀਨ ਵੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਪਿੰਡ ਦਾ ਸੀਨ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਸੇ ਤਰ੍ਹਾਂ ਹੀ ਨੰਗੀ ਅੱਖ ਦੇ ਨਾਲ ਵੀ ਜਿਹੜਾ ਇਹ ਸੀਨ ਦੇਖਿਆ ਜਾ ਸਕਦਾ ਹੈ। ਤਕਰੀਬਨ ਇਸੇ ਤਰ੍ਹਾਂ ਹੀ ਦਿਖਾਈ ਦੇ ਰਿਹਾ। ਫਸਲਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਹਿਰਾ ਰਹੀਆਂ ਨੇ, ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤੁਸੀਂ ਮੱਕੀ ਦਾ ਵੀ ਦੇਖ ਸਕਦੇ ਹੋ। ਮੱਕੀ ਦਾ ਅਚਾਰ ਬਣਨਾ ਸੀ, ਪਰ ਅਚਾਰ ਸ਼ਾਇਦ ਨਹੀਂ ਹੁਣ ਬਣ ਸਕਦਾ, ਕਿਉਂਕਿ ਜੋ ਮਸ਼ੀਨਾਂ ਚੱਲਣੀਆਂ ਸੀ ਲਗਾਤਾਰ ਦੂਜੇ ਤੀਜੇ ਦਿਨ ਬਾਰਿਸ਼ ਦਾ ਹੋਣਾ ਮੱਕੀ ਦੇ ਅਚਾਰ ਦੇ ਵਿੱਚ ਨਲਾਇਕੀ ਕਹਿ ਸਕਦੇ ਹਾਂ। ਸੋ ਨਾਲ ਹੀ ਜਿਹੜੀ ਬਾਸਮਤੀ ਦੀ ਫਸਲ ਕੱਲ੍ਹ ਇੱਕ ਦੋ ਦਿਨ ਪਹਿਲਾਂ ਲਾਈ ਸੀਗੀ, ਉਸ ਦੇ ਵਿੱਚ ਪਾਣੀ ਦੀ ਭਰਮਾਰ ਵੀ ਦੇਖ ਸਕਦੇ ਹੋ।
ਬਾਰਿਸ਼ ਬੂੰਦਾਬਾਂਦੀ ਦਿਖਾਈ ਦਿੰਦੀ ਹੋਈ, ਤੁਸੀਂ ਦੇਖ ਸਕਦੇ ਹੋ ਬਾਰਿਸ਼ ਕਿਸ ਤਰ੍ਹਾਂ ਲਗਾਤਾਰ ਜਾਰੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਫੱਤੇਵਾਲਾ ਹੜ੍ਹ ਪੀੜਤ ਇਲਾਕਾ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਦੇਣਾ ਕਿਸ ਇਲਾਕੇ ਤੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਉਸ ਜਗ੍ਹਾ ਤੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਮੈਂ ਤੁਹਾਡਾ ਆਪਣਾ ਦੋਸਤ ਰਾਜਵੀਰ ਸਿੰਘ ਕਚੂਰਾ। ਹੋਰ ਬਾਰਿਸ਼ ਨਾਲ ਸੰਬੰਧਿਤ, ਮੌਸਮ ਨਾਲ ਸੰਬੰਧਿਤ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗਾ ਤੇ ਇਸ ਅਪਡੇਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਲਾਈਕ ਜ਼ਰੂਰ ਦੇਣਾ।